ਆਹ ਹੁਣ ਤੁਸੀਂ ਕੋਟ ਪੈਂਟ ਚੈੱਕ ਕਰ ਲਓ, ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਦਸ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ, ਜੰਡਿਆਲੇ ਗੁਰੂ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਜੇ ਕੋਈ ਕਹਿੰਦਾ ਸਾਨੂੰ ਤਰਸੇਮ ਜੱਸੜ ਵਾਲਾ ਡਿਜ਼ਾਈਨ ਚਾਹੀਦਾ ਟੌਪ ਦਾ, ਇਹ ਵੀ ਤੁਹਾਨੂੰ ਅਸੀਂ ਉਨੱਤੀ ਸੌ ਪਚਾਨਵੇਂ ਚ ਦੇਣਾ। ਜਿਹੜਾ ਸਾਡਾ ਵੀਰ ਕਹਿੰਦਾ ਆਪਾਂ ਲੈਣਾ ਥ੍ਰੀ ਪੀਸ ਕੋਟ ਪੈਂਟ, ਟੌਰ ਕੱਢਣੀ ਪੂਰੀ, ਬਾਜ਼ਾਰ 'ਚ ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ ਸੈਂਤੀ ਸੌ ਸੱਠ 'ਚ ਲੈ ਜਾਓ। To piece coat pant design ਜਿਹੜਾ ਮਰਜੀ, ਭਾਵੇਂ ਇਦਾਂ ਡਿਜ਼ਾਈਨ ਬਣਾ ਲਓ, ਤਰਸੇਮ ਜੱਸੜਾ ਬਣਾ ਲਓ, ਜਿਹੜਾ ਸਾਡਾ ਸ਼ਹਿਰੀ ਬਾਬੂ ਭਰਾ ਆ ਉਹ ਆਹ ਬਣਾ ਲਓ, ਟੂ ਪੀਸ ਉਨੱਤੀ ਸੌ ਪਚਾਨਵੇਂ ਦੇ ਦਿਆਂਗੇ। ਹੁਣ ਕਿਸੇ ਨੂੰ ਬਾਈ ਸੌ, ਪੱਚੀ ਸੌ, ਅਠਾਰਾਂ ਸੌ ਰੁਪਈਆ ਖਰਚਣ ਦੀ ਲੋੜ ਹੈ ਨਹੀਂ, ਸਾਡੇ ਕੋਲ ਆ ਜਾਓ, ਸਿਰਫ ਅੱਠ ਸੌ ਪਚਾਨਵੇਂ ਚ ਸੀਤਾ ਸਲਾਇਆ ਕੁੜਤਾ ਪਜਾਮਾ ਲੈ ਜਾਓ। ਸਾਡੇ ਕੋਲ ਪੰਦਰਾਂ ਹਜ਼ਾਰ ਵਾਲੀ ਸ਼ੇਰਵਾਨੀ ਸਿਰਫ ਪੈਂਹਠ ਸੌ ਰੁਪਏ 'ਚ ਮਿਲਦੀ ਆ, ਉਹ ਵੀ ਅਸੀਂ ਸਿਲਾਈ ਕਰਕੇ ਦੇ ਦੇਣੀ ਹੈਗੀ ਆ।
ਚੱਕੋ ਜੀ, ਸੀਆ ਰਾਮ ਦਾ ਲੇਲਣ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ ਪੰਜ ਪੰਜ ਸੱਤ ਸੱਤ ਹਜ਼ਾਰ, ਵੀ ਪੱਚੀ ਸੌ ਰੁਪਏ ਦਾ ਲੈ ਜਾਓ। ਆ ਗਿਆ ਬੰਬੇ ਗੀਜ਼ਾ ਦਾ, ਗੀਜ਼ਾ ਕਾਟਨ ਪਿਓਰ ਮਲਾਈ ਵਰਗੀ, ਬਾਜ਼ਾਰਾਂ 'ਚ ਰੇਟ ਛੇ ਛੇ ਹਜ਼ਾਰ, ਇਹ ਵੀ ਪੰਦਰਾਂ ਸੌ ਦਾ ਲੈ ਜਾਓ। ਪਲੈਟੀਨਮ ਲੈ ਜਾਓ, ਮੌਸਲਾ ਲੈ ਜਾਓ, ਰੇਮੰਡ ਦਾ ਕੁੜਤਾ ਪਜਾਮਾ ਬਾਜ਼ਾਰਾਂ ਦੇ ਵਿੱਚ ਪੱਚੀ ਪੱਚੀ ਛੱਬੀ ਛੱਬੀ ਸੌ ਦਾ, ਬਾਰਾਂ ਸੌ ਪਝੱਤਰ 'ਚ ਰੇਮੰਡ ਲੈ ਜਾਓ।
ਸਾਡੇ ਕੋਲ ਸ਼ਰਟ ਸਿਰਫ ਤਿੰਨ ਸਾਢੇ ਤਿੰਨ ਸੌ ਤੋਂ ਸ਼ੁਰੂ ਹੋ ਜਾਂਦੀ ਹੈ, ਉਦੋਂ ਉੱਪਰਲੀ ਰੇਂਜ ਜਿੱਦਾਂ ਹੀ ਲੈ ਕੇ ਜਾਣੀ ਲੈ ਜਾਓ। ਦੇਖੋ ਜੀ, ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ ਸੱਤ ਸੌ ਰੁਪਏ ਦਾ ਇੱਕ ਕੁੜਤਾ ਪਜਾਮਾ, ਸਾਡੇ ਕੋਲ ਲੈ ਜਾਓ ਸੱਤ ਸੌ ਦੇ ਦੋ, ਮਤਲਬ ਇੱਕ ਕੁੜਤੇ ਪਜਾਮੇ ਨਾਲ ਇੱਕ ਕੁੜਤਾ ਪਜਾਮਾ ਆਪਾਂ ਕਰ ਦਿੱਤਾ ਫ੍ਰੀ। ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ 'ਚ ਰੰਗ ਆ, ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਆ। ਲਓ ਜੀ, ਹੁਣ ਤਾਂ ਬਹਿ ਜਾ ਬਹਿ ਜਾ ਬਹਿ ਜਾ ਹੋ ਗਈ ਆ। Matu Shree Dastar Jandiala Guru ਨੇ ਪੰਜਾਬ ਦੇ ਮੁੰਡੇ ਲਾਤੀਆਂ ਬਹੁਤ ਵੱਡੀਆਂ ਆਫਰਾਂ, ਜਿਹੜੀਆਂ ਤੁਸੀਂ ਬਾਜ਼ਾਰਾਂ 'ਚ ਕਰਾਉਂਦੇ ਸੀ ਲੁੱਟਾਂ ਹਨਾ, ਜੜ ਤੋਂ ਖਤਮ ਕਰਤੀਆਂ। ਆਹ ਹੁਣ ਤੁਸੀਂ ਕੋਟ ਪੈਂਟ ਚੈੱਕ ਕਰ ਲਓ, ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਦਸ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ, ਜੰਡਿਆਲੇ ਗੁਰੂ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਇਹ ਵੀ ਉਨੱਤੀ ਸੌ ਪਚਾਨਵੇਂ ਦੇਵਾਂਗੇ। ਜੇ ਕੋਈ ਕਹਿੰਦਾ ਸਾਨੂੰ ਤਰਸੇਮ ਜੱਸੜ ਵਾਲਾ ਡਿਜ਼ਾਈਨ ਚਾਹੀਦਾ ਟੌਪ ਦਾ, ਇਹ ਵੀ ਤੁਹਾਨੂੰ ਅਸੀਂ ਉਨੱਤੀ ਸੌ ਪਚਾਨਵੇਂ ਚ ਦੇਣਾ। ਜਿਹੜਾ ਸਾਡਾ ਵੀਰ ਕਹਿੰਦਾ ਆਪਾਂ ਲੈਣਾ ਥ੍ਰੀ ਪੀਸ ਕੋਟ ਪੈਂਟ, ਟੌਰ ਕੱਢਣੀ ਪੂਰੀ, ਬਾਜ਼ਾਰ 'ਚ ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ, ਸਿਲਾਈ ਕਰਕੇ ਦੇਵਾਂਗੇ। ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ 'ਚ ਲੈ ਜਾਓ। To piece coat pant design ਜਿਹੜਾ ਮਰਜੀ, ਭਾਵੇਂ ਇਦਾਂ ਡਿਜ਼ਾਈਨ ਬਣਾ ਲਓ, ਤਰਸੇਮ ਜੱਸੜਾ ਬਣਾ ਲਓ, ਜਿਹੜਾ ਸਾਡਾ ਸ਼ਹਿਰੀ ਬਾਬੂ ਭਰਾ ਆ ਉਹ ਆਹ ਬਣਾ ਲਓ, ਟੂ ਪੀਸ ਉਨੱਤੀ ਸੌ ਪਚਾਨਵੇਂ ਦੇ ਦਿਆਂਗੇ। ਹੁਣ ਕਿਸੇ ਨੂੰ ਬਾਈ ਸੌ, ਪੱਚੀ ਸੌ, ਅਠਾਰਾਂ ਸੌ ਰੁਪਈਆ ਖਰਚਣ ਦੀ ਲੋੜ ਹੈ ਨਹੀਂ, ਸਾਡੇ ਕੋਲ ਆ ਜਾਓ, ਸਿਰਫ ਅੱਠ ਸੌ ਪਚਾਨਵੇਂ ਚ ਸੀਤਾ ਸਲਾਇਆ ਕੁੜਤਾ ਪਜਾਮਾ ਲੈ ਜਾਓ। ਤੁਹਾਡੀ ਪਸੰਦ ਦਾ ਤੁਹਾਡਾ ਡਿਜ਼ਾਈਨ ਸਿਲਾਈ ਕਰਕੇ ਦਵਾਂਗੇ, ਸਿਰਫ ਅੱਠ ਸੌ ਪਚਾਨਵੇਂ ਚ ਕੁੜਤਾ ਪਜਾਮਾ ਸ਼ੁਰੂ। ਹੁਣ ਆਪਾਂ ਬਾਸਕਟ ਦੀ ਗੱਲ ਕਰ ਲੈਂਦੇ ਹਾਂ। ਬਾਸਕਟ ਦੇਖੋ ਸਾਡੇ ਕੋਲ, ਚਾਹੇ ਕੋਟਰਾਈ ਦੇ ਵਿੱਚ ਲੈ ਜਾਓ, ਚਾਹੇ ਹੋਰ ਕੱਪੜਾ ਲਵਾ ਲਓ, ਬਟਨ ਤੁਸੀਂ ਆਪਣੀ ਮਰਜ਼ੀ ਲਵਾ ਲਓ, ਜੇਬਾਂ ਦੋ ਲਵਾ ਲਓ, ਚਾਰ ਲਵਾ ਲਓ, ਇੱਕ ਲਵਾ ਲਓ, ਡਿਜ਼ਾਈਨ ਜਿੱਦਾਂ ਮਰਜ਼ੀ ਲਵਾ ਲਓ, ਮਰਜ਼ੀ ਤੁਹਾਡੀ। ਇਹਦੇ ਵਿੱਚ ਵੀ ਵੱਡੇ ਫਾਇਦੇ ਕਰਾਂਗੇ। Matu Shree Dastar ਅਸਲ ਰੰਗ ਸਰਦਾਰੀ ਦਾ, ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗ ਫੇਟ ਹੋ ਜਵੇ ਬਦਲ ਕੇ ਨਵੀਂ ਪੱਗ ਲੈ ਜਿਓ। ਹੁਣ ਪੰਦਰਾਂ ਹਜ਼ਾਰ ਰੁਪਈਆ ਸ਼ੇਰਵਾਨੀ ਦੇ ਖਰਚਣ ਦੀ ਲੋੜ ਹੈ ਨਹੀਂ, ਕਿਉਂਕਿ ਸਾਡੇ ਕੋਲ ਪੰਦਰਾਂ ਹਜ਼ਾਰ ਵਾਲੀ ਸ਼ੇਰਵਾਨੀ ਸਿਰਫ ਪੈਂਹਠ ਸੌ ਰੁਪਏ 'ਚ ਮਿਲਦੀ ਆ, ਉਹ ਵੀ ਅਸੀਂ ਸਿਲਾਈ ਕਰਕੇ ਦੇ ਦੇਣੀ ਹੈਗੀ ਆ। ਬਾਈ ਜੀ ਕੋਟ ਪੈਂਟ ਜੀ ਭਰਥੂ ਪਾਤਾ, ਕੁੜਤੇ ਪਜਾਮਾ ਜੀ ਭਰਥੂ ਪਾਤਾ। ਮੈਨੂੰ ਇਹ ਤਾਂ ਦੱਸ ਦਿਓ, ਚਾਰ ਚਾਰ ਹਜ਼ਾਰ ਰੁਪਈਆ ਸਿਲਾਈ ਚੱਲਦੀ ਕੋਟ ਪੈਂਟ ਦੀ, ਤੁਸੀਂ ਕਿਹੜੇ ਗੱਲ ਦਾ ਦਾਅਵਾ ਕਰਦੇ ਹੋ ਵੀ ਉਨੱਤੀ ਸੌ ਪਚਾਨਵੇਂ ਚ ਟੂ ਪੀਸ ਕੋਟ ਪੈਂਟ ਦੇਈ ਜਾਂਦੇ ਹੋ, ਜਿਹੜਾ ਬਾਜ਼ਾਰ 'ਚ ਦਸ ਹਜ਼ਾਰ ਤੋਂ ਘੱਟ ਮਿਲਦਾ ਨਹੀਂ?
ਦੇਖੋ ਜੀ, ਦਾਅਵੇ ਉਹੀ ਕਰਦੇ ਜਿਨ੍ਹਾਂ 'ਚ ਕੋਈ ਗੱਲਬਾਤ ਹੁੰਦੀ ਆ। ਕਹਿੰਦੇ ਗੱਲਾਂ ਬਹੁਤ ਕਰਦੇ ਆ, ਵੀਡੀਓ ਬਹੁਤ ਪਾਉਂਦੇ ਆ, ਪਰ ਦਿੰਦੇ ਕੱਖ ਨਹੀਂ। ਦੇਖੋ, ਇਹ Matu Shree Dastar Jandiala Guru ਹੈ, ਜਿੱਥੇ ਐ ਐ ਐ ਪਟਾਕੇ ਪਾਈਦੇ ਰੇਟਾਂ ਦੇ ਵਿੱਚ। ਉਨੱਤੀ ਸੌ ਪਚਾਨਵੇਂ, ਸੈਂਤੀ ਸੱਠ ਤੇ ਕੋਟ ਪੈਂਟ ਦੇ ਰਹੇ ਆ, ਚੈਲੰਜ ਕਰਕੇ ਦੇ ਰਹੇ ਆ। Matu Shree Dastar ਦਾ ਕੱਪੜਾ, Matu Shree Dastar ਦੇ ਟੇਲਰ ਟੌਪ ਦੇ। ਰੰਗ ਚੈੱਕ ਕਰੋ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ, ਮਨਪਸੰਦ ਰੰਗ ਲੈ ਲਓ। ਫੋਟੋ ਲੈ ਆਓ ਕਿਸੇ ਕੋਟ ਪੈਂਟ ਦੀ, ਸੇਮ ਰੰਗ ਕੱਢ ਦਾਂਗੇ। ਸਾਡੇ ਕੋਲ ਇਟਾਲੀਅਨ ਫੈਬਰਿਕ ਵੀ ਹੈਗੇ ਆ, ਗੀਜ਼ਾ ਫੈਬਰਿਕ ਵੀ ਹੈਗੇ ਆ, ਸੀਆਰਾਮ ਰੇਮੰਡ ਵੀ ਹੈਗੇ ਆ।
ਅੱਛਾ, ਮਤਲਬ ਜੇ ਕਿਸੇ ਨੇ ਚਾਰ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਟੌਪ ਦਾ ਵਧੀਆ ਲਗਜ਼ਰੀ ਕੋਟ ਪੈਂਟ ਲੈਣਾ, ਉਹ ਵੀ ਮਿਲ ਜੂਗਾ ਇੱਥੇ,
ਪਰ ਇਹ ਵਿੱਚੇ ਸਟਿਚਿੰਗ ਭਾਜੀ, ਵਿੱਚੇ ਸਟਿਚਿੰਗ ਕਰਕੇ ਦਵਾਂਗੇ ਕੋਟ ਪੈਂਟ ਸਿਲਾਈ ਕਰਕੇ ਪੰਜ ਛੇ ਹਜ਼ਾਰ 'ਚ।
ਸਿਲਾਈ ਕਰਕੇ ਦੇ ਦਿਓਗੇ ਨਾ? ਦੇਖੋ ਵੀ ਜਿਹੜੇ ਤੁਸੀਂ ਵੀਹ ਵੀਹ ਹਜ਼ਾਰ ਰੁਪਈਆ, ਪੱਚੀ ਪੱਚੀ ਹਜ਼ਾਰ ਰੁਪਈਆ ਕੋਟ ਪੈਂਟਾਂ ਦੇ ਬਾਹਰ ਲਾਉਣਾ, ਇੱਥੇ ਆ ਜਾਓ, ਵੀਹ ਪੱਚੀ ਹਜ਼ਾਰ ਦਾ ਕੋਟ ਪੈਂਟ ਤੁਹਾਨੂੰ ਸੱਤ ਅੱਠ ਹਜ਼ਾਰ ਰੁਪਏ 'ਚ ਸਿਲਾਈ ਕਰਕੇ ਦੇ ਦੇਣਾ। ਸ਼ਰਟਾਂ ਮੈਂ ਕਿਹਾ ਐਂਡ ਆਹ ਦੇਖੋ, ਪ੍ਰਿੰਟ ਸ਼ਰਟਾਂ ਲੈ ਲਓ, ਲਾਈਨਾਂ ਵਾਲੀਆਂ ਲੈ ਜਾਓ, ਆਹ ਡੱਬੀਆਂ ਵਾਲੇ ਲੈ ਜਾਓ, ਆਹ ਬੈਂਕ 'ਚ ਕੰਮ ਕਰਨ ਵਾਲੇ ਲੈ ਜਾਓ, ਆਹ ਜਿਹੜੇ ਤੁਸੀਂ ਕਰਦੇ ਹੋ ਟਰੈਵਲ ਦੇ ਵਿੱਚ ਕੰਮ ਕਰਦੇ ਹੋ ਉਹ ਲੈ ਜਾਓ। ਸਾਡੇ ਕੋਲ ਸ਼ਰਟ ਸਿਰਫ ਤਿੰਨ ਸਾਢੇ ਤਿੰਨ ਸੌ ਤੋਂ ਸ਼ੁਰੂ ਹੋ ਜਾਂਦੀ ਹੈ, ਉਦੋਂ ਉੱਪਰਲੀ ਰੇਂਜ ਜਿੱਦਾਂ ਹੀ ਲੈ ਕੇ ਜਾਣੀ ਲੈ ਜਾਓ। ਬਾਈ ਜੀ ਮੇਰੇ ਸਾਹਮਣੇ ਪਿਆ ਮਾਲ ਦੁਬਈ ਦਾ, ਜਿਹੜਾ ਮੰਗਦਾ ਉਹਨੂੰ ਦੇਈਦਾ।
ਉਹਨੂੰ ਦੇਈਦਾ।
ਆ ਦੁਬਈ ਵਾਲਾ ਕੁੜਤਾ ਪਜਾਮਾ ਪੰਜ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦਾ ਬਾਜ਼ਾਰ 'ਚ, ਮੈਨੂੰ ਆਪਣਾ ਰੇਟ ਦੱਸੋ ਕੀ ਆ।
ਦੇਖੋ ਜੀ, ਮਾਲ ਦੁਬਈ ਦਾ ਜਿਹੜਾ ਪੰਜ ਹਜ਼ਾਰ ਦਾ ਕੁੜਤਾ ਪਜਾਮਾ ਮੰਗਦਾ, ਉਹਨੂੰ ਬਾਰਾਂ ਸੌ ਰੁਪਏ 'ਚ ਦਈਦਾ, ਕਿਉਂਕਿ ਚੈਲੰਜ।
ਅੱਛਾ, ਪੰਜ ਹਜ਼ਾਰ ਵਾਲਾ ਕੁੜਤਾ ਪਜਾਮਾ ਬਾਰਾਂ ਸੌ 'ਚ।
ਲੈ ਜਾਓ। ਆ ਚੱਕੋ ਕਲੱਬ ਇਟਾਲੀਆ ਦਾ ਕੁੜਤਾ ਪਜਾਮਾ, ਬਾਜ਼ਾਰ 'ਚ ਦੱਸੋ ਪੇਪਰ ਕਾਟਨ ਕਿੰਨੇ ਦਾ ਮਿਲਦਾ?
ਬਾਈ ਜੀ ਵੱਖਰਾ ਵੱਖਰਾ ਰੇਟ, ਕੋਈ ਪੰਜ ਹਜ਼ਾਰ, ਕੋਈ ਚਾਰ ਹਜ਼ਾਰ, ਕੋਈ ਬਤਾਲੀ ਸੌ, ਕੋਈ ਪੰਤਾਲੀ ਸੌ, ਕੋਈ ਅੜਤਾਲੀ ਸੌ।
ਭਾਜੀ ਲੱਗੀ ਲੱਗ ਲਾਉਂਦੇ ਏਦਾਂ ਕਹੋਣਾ ਸਿੱਧਾ, ਅਸੀਂ ਦੇਣਾ ਪੰਦਰਾਂ ਸੌ ਰੁਪਏ ਦਾ।
ਹੂੰ
ਚੱਕੋ ਜੀ, ਸੀਆਰਾਮ ਦਾ ਲੇਲਣ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ ਪੰਜ ਪੰਜ ਸੱਤ ਸੱਤ ਹਜ਼ਾਰ ਵੀ ਪੱਚੀ ਸੌ ਰੁਪਏ ਦਾ ਲੈ ਜਾਓ। ਆ ਗਿਆ ਬੰਬੇ ਗੀਜ਼ਾ ਦਾ, ਗੀਜ਼ਾ ਕਾਟਨ ਪਿਓਰ ਮਲਾਈ ਵਰਗੀ, ਬਾਜ਼ਾਰਾਂ 'ਚ ਰੇਟ ਛੇ ਛੇ ਹਜ਼ਾਰ, ਇਹ ਵੀ ਪੰਦਰਾਂ ਸੌ ਦਾ ਲੈ ਜਾਓ। ਪਲੈਟੀਨਮ ਲੈ ਜਾਓ, ਮੌਸਲਾ ਲੈ ਜਾਓ। ਰੇਮੰਡ ਦਾ ਕੁੜਤਾ ਪਜਾਮਾ ਬਾਜ਼ਾਰਾਂ ਦੇ ਵਿੱਚ ਪੱਚੀ ਪੱਚੀ ਛੱਬੀ ਛੱਬੀ ਸੌ ਦਾ, ਬਾਰਾਂ ਸੌ ਪਝੱਤਰ 'ਚ ਰੇਮੰਡ ਲੈ ਜਾਓ।
ਉਹ ਬਾਈ ਜੀ ਛੱਡ ਦਿਓ ਵਾਈਟ ਰੰਗ ਨੂੰ ਹੁਣ। ਮੇਰੇ ਕਈ ਭਰਾ ਕਹਿੰਦੇ ਆਪਾਂ ਤਾਂ ਪਾਉਣਾ ਏ ਐਦਾਂ ਦਾ ਗ੍ਰੇ ਰੰਗ ਦਾ, ਕੋਈ ਕਹਿੰਦਾ ਗੋਲਡਨ, ਕੋਈ ਕਹਿੰਦਾ ਬਲੈਕ, ਕੋਈ ਕਹਿੰਦਾ ਨੀਲਾ, ਕੋਈ ਕਹਿੰਦੇ ਭੂਰਾ, ਕੋਈ ਕਹਿੰਦੇ ਕਾਲਾ, ਕੋਈ ਕਹਿੰਦੇ ਚਿੱਟਾ, ਰੰਗ ਬਰੰਗੇ ਕੁੜਤੇ ਪਜਾਮੇ।
ਗੀਜ਼ਾ ਕਾਟਨ 'ਚ ਭਾਜੀ ਅੱਠ ਸੌ ਪਚਾਨਵੇਂ ਦਾ ਕੁੜਤਾ ਪਜਾਮਾ ਸਟਿਚਿੰਗ ਕਰਕੇ ਸਾਢੇ ਤਿੰਨ ਸੌ ਰੁਪਏ ਦਾ ਕੱਪੜਾ, ਸੱਤ ਸੌ ਦੇ ਦੋ ਗੀਜ਼ਾ ਕਾਟਨ ਦੇ ਰੰਗਦਾਰ, ਰੰਗ ਤੁਹਾਡੀ ਪਸੰਦ ਦੇ ਜਿਹੜੇ ਮਰਜ਼ੀ ਲੈ ਲਓ, ਸੱਤ ਸੌ ਰੁਪਏ ਦੇ ਦੋ।
ਇਹਨਾਂ ਦੇ ਰੇਟ ਕੀ ਆ?
ਸੱਤ ਸੌ ਰੁਪਏ ਦੇ ਦੋ ਕੁੜਤੇ ਪਜਾਮੇ,
ਬਿਲਕੁਲ, ਕਿਉਂਕਿ ਅਸੀਂ ਲਾਤੀ ਆਫਰ, ਲੋਕੀ ਲਾਂਦੇ ਰੱਖੜੀ ਤੇ ਮੇਲੇ ਤੇ, ਅਸੀਂ ਭਰਾਵਾਂ ਵਾਲੀ ਲਾਤੀਆਂ ਸੇਲਾਂ। ਆ ਚੈੱਕ ਕਰੋ।
ਪਰ ਇਹਦੇ ਉੱਤੇ ਤਾਂ ਰੇਟ ਲਿਖਿਆ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ।
ਬਿਲਕੁਲ ਬਾਈ, ਸੱਤ ਸੌ ਦਾ ਲਿਖਿਆ, ਪਰ ਰੱਖੜੀ ਦੇ ਤਿਉਹਾਰ ਨੂੰ ਦੇਖਦੇ ਹੋਏ ਮਾਤੂ ਸ਼੍ਰੀ ਦਸਤਾਰ ਨੇ ਆਫਰ ਲਾਤੀ ਭਰਾਵਾਂ ਵਾਸਤੇ।
ਹੂੰ
ਰੱਖੜੀ ਜੇ ਭੈਣਾਂ ਦੇ ਸੂਟਾਂ ਵਾਸਤੇ ਆਫਰ ਲਾਈ ਸੀ, ਹੁਣ ਜੰਡਿਆਲੇ ਗੁਰੂ ਦੇ ਕੁੜਤੇ ਪਜਾਮੇ ਤੇ ਆਫਰ ਲਾਤੀ ਸੱਤ ਸੌ ਦੇ ਦੋ ਕੁੜਤੇ ਪਜਾਮੇ।
ਆਹ ਦੇਖੋ ਜੀ, ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ ਸੱਤ ਸੌ ਰੁਪਏ ਦਾ ਇੱਕ ਕੁੜਤਾ ਪਜਾਮਾ, ਸਾਡੇ ਕੋਲੋਂ ਲੈ ਜਾਓ ਸੱਤ ਸੌ ਦੇ ਦੋ। ਮਤਲਬ ਇੱਕ ਕੁੜਤੇ ਪਜਾਮੇ ਨਾਲ ਇੱਕ ਕੁੜਤਾ ਪਜਾਮਾ ਆਪਾਂ ਕਰ ਦਿੱਤਾ ਫ੍ਰੀ। ਕੁੜਤੇ ਪਜਾਮੇ ਨਾਲ ਨਾਲ ਜਿਹੜੇ ਸਾਡੇ ਵੀਰ ਪੱਗਾਂ ਬੰਨ੍ਹਦੇ ਉਹਨਾਂ ਲਈ ਵੀ ਖੁਸ਼ਖਬਰੀ, ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ ਸਾਡੇ ਕੋਲ ਸਭ ਤੋਂ ਵੱਡਾ ਬ੍ਰਾਂਡ, ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ। ਇੱਧਰ ਦੇਖ ਲਓ, ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਪੱਗਾਂ 'ਚ ਰੰਗ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ ਬਦਲ ਕੇ ਨਵਾਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਟਾਈਆਂ ਟਾਈਆਂ ਸਾਡੇ ਕੋਲ ਰਾਇਲ ਕਲਾਸ ਤੇ ਲਗਜ਼ਰੀ ਆ। ਆ ਤੁਸੀਂ ਪੈਕਿੰਗ ਚੈੱਕ ਕਰ ਲਓ, ਟਾਈ ਦੀ ਕੁਆਲਿਟੀ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਟਾਈ ਹੈ, ਪਰ ਸਾਡੇ ਕੋਲ ਸਾਢੇ ਛੇ ਸੌ ਰੁਪਏ ਦੀ, ਸਾਢੇ ਚਾਰ ਸੌ ਤੋਂ ਟਾਈ ਸ਼ੁਰੂ ਹੋ ਜਾਂਦੀ ਆ। ਪੱਗਾਂ ਬਾਰੇ ਤੁਹਾਨੂੰ ਦੱਸਦਾ, ਸਾਡੇ ਕੋਲ ਰੂਬੀਆ ਫੁੱਲ ਵੈਲ ਨੱਬੇ ਦਿਨਾਂ ਦੀ ਗਾਰੰਟੀ, ਪੱਕੇ ਬਿੱਲ ਤੇ ਲਿਖ ਕੇ ਦਿੰਨੇ ਆ ਠੋਕ ਕੇ, ਕਿਉਂਕਿ ਮਾਤੂ ਸ਼੍ਰੀ ਦਸਤਾਰ ਉੱਨੀ ਸੌ ਸੱਤਰ ਤੋਂ ਇਕੱਲਾ ਹੀ ਬ੍ਰਾਂਡ ਆ ਜਿਹੜਾ ਪੱਗ ਦੇ ਖੇਤਰ ਦੇ ਵਿੱਚ ਟੌਪ ਦੀ ਕੁਆਲਿਟੀ, ਅੱਛਾ ਕੱਪੜਾ, ਗਾਰੰਟੀ ਵਾਲਾ ਦੇ। ਦੇਖੋ, ਸਾਢੇ ਪੰਜ ਸੌ ਸਾਡੇ ਕੋਲ ਲਾਈਨਿੰਗ ਦੇ ਕਲਰ ਹੈਗੇ। ਜਿਹੜੀ ਤੁਸੀਂ ਮਾਰਕੀਟ ਦੇ ਵਿੱਚੋਂ ਪੰਜ ਪੰਜ ਦਸ ਦਸ ਹਜ਼ਾਰ ਦਾ ਸੂਟ ਲੈਣੇ, ਤੁਹਾਡੇ ਟੇਲਰ ਮਾੜੀ ਲਾਈਨਿੰਗ ਲਾ ਕੇ ਤੁਹਾਡਾ ਸੂਟ ਵੀ ਖਰਾਬ ਕਰ ਦਿੰਦੇ ਆ, ਪਰ ਮਾਤੂ ਸ਼੍ਰੀ ਦਸਤਾਰ ਦੀ ਲਾਈਨਿੰਗ ਲਾਓ ਚਾਲੀ ਰੁਪਏ ਮੀਟਰ ਤੋਂ। ਕੋਟ ਪੈਂਟ ਦੀ ਕੁਆਲਿਟੀ ਚੈੱਕ ਕਰ ਲਓ। ਜੇ ਅਸੀਂ ਘੱਟ ਰੇਟ ਦੇ ਰਹੇ ਹਾਂ ਤੇ ਕੱਪੜਾ ਮਾੜਾ ਨਹੀਂ ਲਾ ਰਹੇ, ਮਟੀਰੀਅਲ ਮਾੜਾ ਨਹੀਂ ਲਾ ਰਹੇ, ਟੇਲਰ ਅਸੀਂ ਲੋਕਲ ਨਹੀਂ ਰੱਖ ਰਹੇ, ਬ੍ਰਾਂਡਡ ਟੇਲਰ, ਟੌਪ ਦੇ ਟੇਲਰ, ਯੂਪੀ ਦੇ ਕਾਰੀਗਰ, ਮੁਕਤਸਰ ਦੇ ਕਾਰੀਗਰ, ਸਭ ਤੋਂ ਬੈਸਟ ਕਾਰੀਗਰ ਆ ਗਏ ਆ। ਕੁੜਤੇ ਪਜਾਮੇ ਦੀ ਫਿਨਿਸ਼ਿੰਗ ਚੈੱਕ ਕਰ ਲਓ, ਸਲਾਈਆਂ ਚੈੱਕ ਕਰ ਲਓ। ਭਾਜੀ ਟੇਲਰ ਰੱਖੇ ਆ, ਮੋਚੀ ਨਹੀਂ ਰੱਖੇ, ਟੌਪ ਕਲਾਸ ਦੇ ਟੇਲਰ ਆ ਸਾਡੇ ਕੋਲ। ਕੁਆਲਿਟੀ ਚੈੱਕ ਕਰ ਲਓ। ਅਸੀਂ ਭਾਜੀ ਰਾਇਲ ਕਲਾਸ ਕਹਿੰਦੇ, ਅੰਬਾਨੀ ਅਡਾਨੀ ਦੇ ਵਿਆਹ 'ਚ ਜਿਹੜੇ ਟੇਲਰਾਂ ਨੇ ਸੀਤੇ ਸੀ ਨਾ ਕੱਪੜੇ, ਉਹਨਾਂ ਦੇ ਹੀ ਭਰਾ ਸਾਡੇ ਕੋਲੇ ਆ ਗਏ। ਹੁਣ ਪੰਜਾਬ ਦੇ ਲੋਕਾਂ ਨੂੰ ਅੰਬਾਨੀ ਅਡਾਨੀ ਸਭ ਪਿੱਛੇ ਛੱਡ ਦਿੰਦੇ।
ਸੋ ਹੁਣ ਤੁਸੀਂ ਚੁੱਪ ਕਰ ਜਾਓ ਬਾਈ ਜੀ, ਲੋਕਾਂ ਕੋਲ ਟਾਈਮ ਹੈ ਨਹੀਂ। ਸੋ ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਨੰਬਰ ਸਕਰੀਨ ਤੇ ਵੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.